ਸਤਿ ਸ਼੍ਰੀ ਆਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ। ਸਵਾਗਤ ਕਰਦੇ ਹਾਂ K S Sardar YouTube channel ਤੇ। ਅੱਜ ਮੈਂ ਆਪ ਜੀ ਨੂੰ ਫੀਮੇਲ ਸਕੇਲ ਤੋਂ ਹਰਮੋਨੀਅਮ ਦਾ ਪਹਿਲਾ ਲੈਸਨ ਦੱਸਾਂਗਾ, ਪਹਿਲੀ ਸਰਗਮ ਦੱਸਾਂਗਾ। ਵੀਡੀਓ ਨੂੰ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਾਂਜੀ, ਫੀਮੇਲ ਸਕੇਲ ਤੋਂ ਜੀ ਸ਼ਾਰਪ ਤੋਂ ਸ਼ੁਰੂ ਕਰਦੇ ਹਾਂ ਲੈਸਨ ਪਹਿਲਾ। ਹਾਂਜੀ, ਵੀਡੀਓ ਨੂੰ ਧਿਆਨ ਨਾਲ ਜ਼ਰੂਰ ਦੇਖਿਓ। ਫੀਮੇਲ ਸਕੇਲ ਇਹ ਕੁੜੀਆਂ ਦਾ ਸਾਹ ਹੁੰਦਾ ਹੈ। ਸਭ ਤੋਂ ਪਹਿਲਾਂ ਆਪਾਂ ਸਟਾਰਟ ਕਰਾਂਗੇ। ਜੋ ਇਹ ਸਾਹ ਹੈ ਨਾ, ਇੱਥੇ ਫਸਟ ਫਿੰਗਰ ਆਊਗੀ, ਪਹਿਲੀ ਉਂਗਲ ਸਾਹ ਤੇ ਰੱਖਾਂਗੇ। ਇਹ ਜਿਹੜਾ ਦੂਜਾ ਬਲੈਕ ਹੈ, ਇਹਨੂੰ ਆਪਾਂ ਰੇ ਕਹਾਂਗੇ। ਉਸ ਤੋਂ ਬਾਅਦ ਇੱਕ ਵਾਈਟ ਛੱਡ ਕੇ, ਇੱਕ ਸਵਰ ਛੱਡ ਕੇ, ਉਸ ਤੋਂ ਅਗਲਾ ਵਾਈਟ, ਅਗਲਾ ਸਵਰ ਗਾ। ਸ਼ੁਰੂ ਕਰਦੇ ਹਾਂ ਦੁਬਾਰੇ ਤੋਂ। ਸਾ, ਫਸਟ ਫਿੰਗਰ, ਸੈਕਿੰਡ ਰੇ, ਥਰਡ ਗਾ। ਗਾ ਤੇ ਅੰਗੂਠਾ ਲਗਾਉਣਾ ਹੈ, ਗਾ। ਉਸ ਤੋਂ ਬਾਅਦ ਅਗਲਾ ਬਲੈਕ ਮਾ। ਫਿਰ ਉਸ ਤੋਂ ਬਾਅਦ ਇੱਕ ਵਾਈਟ ਛੱਡ ਕੇ, ਇੱਕ ਸਵਰ ਛੱਡ ਕੇ, ਉਸ ਤੋਂ ਅਗਲਾ ਸਵਰ ਪਾ। ਦੁਬਾਰੇ ਤੋਂ ਸ਼ੁਰੂ ਕਰਦੇ ਹਾਂ। ਸਾ, ਰੇ, ਫਿਰ ਅੰਗੂਠਾ ਗਾ, ਮਾ, ਪਾ। ਉਸ ਤੋਂ ਬਾਅਦ ਪਾ ਤੋਂ ਬਾਅਦ ਇੱਕ ਵਾਈਟ ਫਿਰ ਛੱਡਣਾ ਹੈ। ਇੱਕ ਵਾਈਟ ਛੱਡ ਕੇ ਉਸ ਤੋਂ ਅਗਲਾ ਵਾਈਟ ਧਾ। ਦੁਬਾਰੇ ਸ਼ੁਰੂ ਕਰਦੇ ਹਾਂ। ਸਾ, ਰੇ, ਗਾ, ਮਾ, ਪਾ, ਧਾ। ਧਾ ਤੇ ਵੀ ਅੰਗੂਠਾ ਆਏਗਾ। ਉਸ ਤੋਂ ਬਾਅਦ ਇੱਕ ਬਲੈਕ ਛੱਡ ਕੇ ਅਗਲਾ ਵਾਈਟ ਨੀ, ਫਸਟ ਫਿੰਗਰ ਆਏਗੀ ਦੁਬਾਰਾ ਫੇਰ ਨੀ, ਫਿਰ ਲਾਸਟ 'ਚ ਅਗਲਾ ਬਲੈਕ ਸਾ। ਆਰੋਹ ਸ਼ੁਰੂ ਕਰਦੇ ਹਾਂ ਦੁਬਾਰੇ ਤੋਂ। ਸਾ, ਰੇ, ਗਾ, ਮਾ, ਪਾ, ਧਾ, ਨੀ, ਸਾ। ਇਹ ਜਿਹੜੇ ਅੱਗੇ ਨੂੰ ਸਵਰ ਗਏ ਨੇ, ਸਾ, ਰੇ, ਗਾ, ਮਾ, ਪਾ, ਧਾ, ਨੀ। ਇੱਕ ਵਾਰੀ ਫੇਰ ਸ਼ੁਰੂ ਕਰਦੇ ਹਾਂ ਅਵਰੋਹ। ਸਾ ਤੇ ਸੈਕਿੰਡ ਫਿੰਗਰ, ਨੀ ਤੇ ਫਸਟ ਫਿੰਗਰ, ਧਾ ਤੇ ਥੰਬ, ਪਾ ਸਵਰ ਤੇ ਸੈਕਿੰਡ ਫਿੰਗਰ, ਮਾ ਸਵਰ ਤੇ ਫਸਟ ਫਿੰਗਰ, ਪਾ ਸਵਰ ਤੇ ਸੈਕਿੰਡ ਫਿੰਗਰ, ਉਸ ਤੋਂ ਬਾਅਦ ਮਾ ਸਵਰ, ਮਾ ਸਵਰ ਤੇ ਫਸਟ ਫਿੰਗਰ, ਮਾ ਤੋਂ ਬਾਅਦ ਗਾ ਸਵਰ ਤੇ ਥੰਬ, ਉਸ ਤੋਂ ਬਾਅਦ ਰੇ ਸਵਰ ਤੇ ਸੈਕਿੰਡ ਫਿੰਗਰ, ਸਾ ਸਵਰ ਤੇ ਫਸਟ ਫਿੰਗਰ। ਦੁਬਾਰੇ ਤੋਂ ਫਿਰ ਸ਼ੁਰੂ ਕਰਦੇ ਹਾਂ। ਸਾ, ਨੀ, ਧਾ, ਪਾ, ਮਾ, ਗਾ, ਰੇ, ਸਾ। ਇਹ ਸੀਗਾ ਅਵਰੋਹ। ਜਦੋਂ ਆਪਾਂ ਥੱਲੇ ਨੂੰ ਆਏ, ਪਿੱਛੇ ਨੂੰ ਆਏ, ਇਹ ਸਵਰ ਸੀਗਾ ਅਵਰੋਹ। ਇੱਕ ਵਾਰੀ ਇੱਕ ਵਾਰ ਆਰੋਹ ਤੇ ਅਵਰੋਹ ਆਪਾਂ ਵਜਾ ਕੇ ਦੇਖਦੇ ਹਾਂ। ਤੁਸੀਂ ਧਿਆਨ ਨਾਲ ਦੇਖਿਓ ਕਿ ਫਿੰਗਰ ਕਿਵੇਂ ਲੱਗ ਰਹੀ ਹੈ ਸਵਰ ਤੇ। ਹੁਣ ਮੈਂ ਆਪ ਸਭ ਜੀ ਨੂੰ ਗਾਇਨ ਕਰਕੇ ਦਿਖਾਵਾਂਗਾ ਫੀਮੇਲ ਸਕੇਲ ਤੋਂ, ਜੀ ਸ਼ਾਰਪ ਤੋਂ। ਸਾ, ਰੇ, ਗਾ, ਮਾ, ਪਾ, ਧਾ, ਨੀ, ਸਾ, ਸਾ।
ਨੀ ਧਾ ਪ ਮਾ ਗ ਰੇ ਸਾ। ਸਭ ਤੋਂ ਪਹਿਲਾਂ ਬੇਨਤੀ ਮੇਰੀ ਇਹ ਹੈ ਕਿ ਵੀਡੀਓ ਨੂੰ ਨਾ ਸਕਿਪ ਨਾ ਕਰਿਓ। ਜੇ ਤੁਸੀਂ ਵੀਡੀਓ ਨੂੰ ਸਕਿਪ ਕਰੋਗੇ, ਪੂਰੀ ਵੀਡੀਓ ਤੁਸੀਂ ਨਹੀਂ ਦੇਖੀ, ਅੱਧੀ ਵੀਡੀਓ ਦੇਖੀ, ਤਾਂ ਇਹਦੇ ਵਿੱਚ ਤੁਹਾਡਾ ਹੀ ਨੁਕਸਾਨ ਹੈ। ਨਾ ਤਾਂ ਫਿਰ ਤੁਸੀਂ ਸਿੱਖ ਪਾਓਗੇ, ਨਾ ਕਿਸੇ ਨੂੰ ਤੁਸੀਂ ਸਿਖਾ ਪਾਓਗੇ। ਠੀਕ ਹੈ ਜੀ। ਵੀਡੀਓ ਪੂਰੀ ਦੇਖਣੀ ਹੈ, ਧਿਆਨ ਨਾਲ ਦੇਖਣੀ ਹੈ, ਚਾਹੇ ਵੀਡੀਓ ਨੂੰ ਦਸ ਵਾਰ ਦੇਖੋ, ਪਰ ਧਿਆਨ ਨਾਲ ਦੇਖੋ ਵੀਡੀਓ ਕਿ ਕਿਹੜੇ ਸਵਰ ਤੋਂ ਕਿਹੜੇ ਸਵਰ ਤੇ ਕਿਹੜੀ ਫਿੰਗਰ ਲੱਗ ਰਹੀ ਹੈ। ਠੀਕ ਹੈ, ਇਹ ਤੁਸੀਂ ਧਿਆਨ ਰੱਖਣਾ ਹੈ। ਅਗਲਾ ਚੈਪਟਰ ਹੈ ਜਿਹੜਾ, ਉਹ ਮੈਂ ਅਗਲੀ ਵੀਡੀਓ ਵਿੱਚ ਬਹੁਤ ਹੀ ਜਲਦ ਲੈ ਕੇ ਆਵਾਂਗਾ। ਅੱਜ ਦੀ ਵੀਡੀਓ ਇੱਥੇ ਹੀ ਖਤਮ ਕਰਦੇ ਹਾਂ, ਜਲਦ ਹੀ ਮਿਲਾਂਗੇ ਅਗਲੀ ਵੀਡੀਓ ਵਿੱਚ। ਤੁਸੀਂ YouTube channel phone 'ਚ ਜਦੋਂ ਓਪਨ ਕਰੋਗੇ ਤਾਂ ਤੁਹਾਨੂੰ ਭਰਨਾ ਹੈ K S Sardar, ਤੁਹਾਨੂੰ ਮੇਰਾ ਚੈਨਲ ਦਿਖ ਜਾਏਗਾ। ਉਸ ਤੇ ਮੈਂ ਹਰਮੋਨੀਅਮ ਦੀ, ਤਬਲੇ ਦੀ ਤੇ dholak ਦੀ ਵੀਡੀਓ ਉੱਥੇ ਹੀ ਅਪਲੋਡ ਕਰਿਆ ਕਰਾਂਗਾ। ਤੁਸੀਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਠੀਕ ਹੈ ਜੀ, ਅੱਜ ਲਈ ਇੰਨਾ ਹੀ ਲੈਸਨ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮਿਹਨਤ ਕਰੋ, ਆਪਣੀ ਮਿਹਨਤ ਜਾਰੀ ਰੱਖੋ।